ਤੇ ਦੀਵਾਨ ਸਜਦਾ ਸੀ ਬੁੱਢੇ ਦਲ ਦਾ। ਸ਼ਹੀਦ ਬਾਗ 'ਚ ਤੰਬੂ ਲਾ ਕੇ ਉਹ ਨਕਸ਼ਾ, ਇਹ ਵੀ ਉਹੋ ਹੀ ਸਥਾਨ ਆ ਤਾਰਾਗੜ੍ਹ, ਜੋ ਪੰਜ ਕਿਲੇ ਕਲਗੀਧਰ ਜੀ ਨੇ ਬਣਾਏ ਸੀ ਅਨੰਦਪੁਰ ਸਾਹਿਬ ਦੀ ਧਰਤੀ ਤੇ। ਉਹ ਪੰਜਾਂ ਕਿਲਿਆਂ ਚੋਂ ਇਹ ਤਾਰਾਗੜ੍ਹ ਸਥਾਨ, ਜਿੱਥੇ 500 ਬ੍ਰਹਮ ਗਿਆਨੀ ਮਹਾਂਪੁਰਖ ਦਾ ਆਸਣ ਹੈ, ਇਹ ਦੂਜੇ ਕਿਲਿਆਂ ਨਾਲੋਂ ਵੀ ਇਹਦਾ ਮਹਾਤਮ ਜ਼ਿਆਦਾ। ਕਿਉਂ ਬ੍ਰਹਮ ਗਿਆਨੀ ਤੇ ਇੱਕ ਜਿੱਥੇ ਬੈਠ ਜੇ, ਉਹ ਹੀ ਬੜਾ ਮਹਾਤਮ ਹੁੰਦਾ। ਜਿੱਥੇ 500 ਬ੍ਰਹਮ ਗਿਆਨੀ ਭਜਨ ਕਰੇ, ਉਹਦੀ ਤੇ ਫਿਰ ਕੋਈ ਮਹਿਮਾ ਕਹਿ ਨਹੀਂ ਸਕਦਾ। ਮਹਾਰਾਜ ਕਹਿੰਦੇ, ਬ੍ਰਹਮ ਗਿਆਨੀ ਜਿਹੜਾ ਉਹ ਮਰਦਾ ਨਹੀਂਗਾ, ਉਹ ਜੀਂਦੇ ਹੀ ਆ। ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਤਾ। ਤੇ ਇਹ 500 ਬ੍ਰਹਮ ਗਿਆਨੀਆਂ ਨੇ ਇੱਥੇ ਭਜਨ ਕੀਤਾ ਇਹ ਕਿਲੇ 'ਚ। ਤਾਰਾਗੜ੍ਹ ਪਵਿੱਤਰ ਧਰਤੀ ਆ ਤੇ ਤਾਰਾਗੜ੍ਹ ਦੇ ਚਰਨਾਂ 'ਚ ਦੀਵਾਨ ਸਜਿਆ, ਜਿੱਦਾਂ ਆਨੰਦਗੜ੍ਹ ਸਾਹਿਬ ਦੇ ਚਰਨਾਂ 'ਚ ਦੀਵਾਨ ਸਜਦਾ ਸੀ ਸ਼ਹੀਦੀ ਬਾਗ 'ਚ, ਉਹੀ ਨਕਸ਼ਾ ਕਲਗੀਧਰ ਨੇ ਇੱਧਰ ਬਣਾਤਾ। ਇਹ ਵੀ ਉਹੀ ਨਕਸ਼ਾ ਜਿੱਦਾਂ ਆਨੰਦਗੜ੍ਹ ਸਾਹਿਬ ਦੇ ਸ਼ਹੀਦੀ ਬਾਗ ਆ ਸਾਹਮਣੇ ਚਰਨਾਂ 'ਚ ਆਨੰਦਗੜ੍ਹ ਸਾਹਿਬ ਸਥਾਨ ਦੇ, ਇਦਾਂ ਹੀ ਤਾਰਾਗੜ੍ਹ ਦੇ ਸਥਾਨ ਦੇ ਚਰਨਾਂ 'ਚ ਇਹ ਛਾਉਣੀ ਆ, ਜਿਹੜੀ ਕਲਗੀਧਰ ਜੀ ਨੇ ਪ੍ਰਗਟ ਕਰਤੀ ਆਪਣੇ ਪੰਥ ਵਾਸਤੇ।
ਸਤਿ ਸ੍ਰੀ ਅਕਾਲ।